ਕਾਂਗਰਸ ਪਾਰਟੀ ਤੋਂ ਦੋ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸਰਦਾਰ Gurjeet Singh Aujla ਜਿਹੜੇ ਨੇ, ਉਹ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਆਪਣੇ ਪਰਿਵਾਰ ਸਹਿਤ ਪਹੁੰਚੇ ਨੇ। ਔਜਲਾ ਸਾਹਿਬ, ਕੀ ਕਹਿਣਾ ਚਾਹੋਗੇ, ਵੋਟ ਦਾ ਇਸਤੇਮਾਲ ਜਿਹੜਾ ਆ ਉਹ ਕੀਤਾ ਜਾਏਗਾ?
ਬਿਲਕੁਲ, ਅੱਜ ਅਸੀਂ ਰੱਬ ਦੀ ਮਿਹਰ ਮੁਤਾਬਕ ਤੀਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ, ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਅਖੀਰਲੇ ਫੇਜ਼ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਮਤਦਾਨ ਹੋਣਾ ਹੈ ਔਰ ਅਸੀਂ ਅੱਜ ਉਹਦੇ 'ਚ ਮੈਂ ਆਪਣੀ ਵੋਟ ਵੀ ਕਾਸਟ ਕਰਨ ਆਇਆ ਔਰ ਹਰ ਕੋਈ ਇਹਦੇ 'ਚ ਵੋਟ ਕਾਸਟ ਕਰਨ ਆ ਰਿਹਾ।
ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਇਸ ਦਿਨ ਦਾ, ਕਿਉਂਕਿ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ। ਲੋਕ ਆਪਣਾ ਗੁੱਸਾ ਵੀ ਕੱਢਦੇ ਨੇ, ਖੁਸ਼ੀ ਵੀ ਜ਼ਾਹਿਰ ਕਰਦੇ ਨੇ ਜਦੋਂ ਵੋਟਾਂ ਹੁੰਦੀਆਂ।
ਦੇਖੋ, ਗੁੱਸਾ ਖੁਸ਼ੀ ਇਹ ਆਪਾਂ ਇਸ ਚੀਜ਼ ਨੂੰ ਲੈ ਲੈਂਦੇ ਆ, ਪਰ ਇਹੀ ਤੇ ਇਹਦੀ ਖੂਬਸੂਰਤੀ ਹੈ। ਜੇ ਗੁੱਸਾ ਖੁਸ਼ੀ ਨਹੀਂ ਹੋਊਗੀ ਤੇ ਲੋਕ ਫਿਰ ਕੰਮ ਕਿੱਦਾਂ ਕਰਨਗੇ? ਲੋਕਾਂ ਨੂੰ ਹੁਣ ਸਮਝ ਪੈ ਗਈ ਵੀ ਕੰਮ ਦੇ ਆਧਾਰ ਤੇ ਵੋਟ ਮਿਲਣੀ ਹੈ। ਤੁਸੀਂ ਮਤਲਬ ਕਿਸੇ ਨੂੰ ਡਰਾ ਕੇ ਧਮਕਾ ਕੇ ਵੋਟਾਂ ਨਹੀਂ ਲੈ ਸਕਦੇ।
ਔਜਲਾ ਸਾਹਿਬ, ਬਹੁਤ ਦੂਜਾ ਦੂਜਾ ਅਜਨਾਲੇ ਵਿੱਚ ਇਹ ਕਾਂਡ ਆ ਜੀ।
ਇੱਕ ਔਜਲਾ ਸਾਹਿਬ, ਰਾਤ ਗੋਲੀकांड ਵੀ ਹੋਇਆ ਅਜਨਾਲੇ ਵਿਖੇ, ਤਾਂ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਦੂਜਾ ਨਹੀਂ, ਤੀਜੀ ਵਾਰੀ ਹੋ ਗਿਆ। ਜਿਹਦਾ ਇਲੈਕਸ਼ਨ ਚੱਲਦਾ ਅੰਮ੍ਰਿਤਸਰ ਦੇ ਵਿੱਚ, ਪਹਿਲਾਂ ਆਪਣੀ ਰੈਲੀ ਤੇ ਹੋਇਆ, ਫਿਰ ਉਹ ਵਨੀਤ ਮਹਾਜਨ ਐਡਵੋਕੇਟ, ਉਹਦੀ ਗੱਡੀ ਨੂੰ ਗੋਲੀਆਂ ਵੱਜੀਆਂ।
ਹੂੰ ਹੂੰ
ਫਿਰ ਤੁਸੀਂ ਆਇਆ ਕੱਲ ਮਤਲਬ ਇੱਕ ਮੌਤ ਹੋ ਗਈ ਜਵਾਨ ਦੀ।
ਹਾਂਜੀ।
ਸੋ ਬੇਖੌਫ ਲਾਅ ਐਂਡ ਆਰਡਰ ਤੇ ਤੁਹਾਨੂੰ ਪਤਾ ਬਹੁਤ ਮਾੜੀ ਹਾਲਤ ਹੈ, ਉਹ ਤੇ ਸਾਰਿਆਂ ਨੂੰ ਹੀ ਪਤਾ ਹੈ।
ਹੂੰ
ਸੋ ਇਹ ਤੇ ਸਰਕਾਰ ਦਾ ਫੇਲੀਅਰ ਹੈ ਬਹੁਤ ਵੱਡਾ ਕਿ ਸਰਕਾਰ ਨੂੰ ਧਿਆਨ ਨਹੀਂ
ਔਜਲਾ ਸਾਹਿਬ, ਅੰਮ੍ਰਿਤਸਰ
ਔਜਲਾ ਸਾਹਿਬ, ਤੁਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਬੀਤੇ ਕੱਲ੍ਹ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਜੇ ਤੱਕ ਆਪਣੀ ਕਿਤੇ ਨਾ ਕਿਤੇ ਪ੍ਰਚਾਰ ਕਰਨ ਦੇ ਵਿੱਚ ਲੱਗੇ ਆ।
ਹੁਣ ਵੀ ਗੱਲ ਆ ਰਹੀਆਂ ਹੁਣ ਵੀ। ਹੁਣ ਦੇਖੋ, ਫੇਕ ਕਾਲਾਂ ਮਤਲਬ ਸਾਰਿਆਂ ਦੀ ਆਵਾਜ਼ਾਂ ਬਣਾਈਆਂ ਨੇ, ਸੁੱਖੀ ਰੰਧਾਵੇ ਦੀ, ਮੇਰੀ, ਮਤਲਬ ਵੇਖੋ ਆਡੀਓ ਤਿਆਰ ਕਰ ਲਈ ਸਾਡੀ ਆਵਾਜ਼ 'ਚ, ਅਜੀਤ ਮਹਿੰਦਰ ਸਿੱਧੂ ਦੀ, ਚੰਨੀ ਹੁਣਾਂ ਦੀ, ਮਤਲਬ ਹਰ ਇੱਕ ਜਿਹੜਾ ਜਿਹੜਾ ਜਿੱਤ ਰਿਹਾ ਉਹਦੀਆਂ ਆਵਾਜ਼ਾਂ ਮਤਲਬ ਬਣਾ ਕੇ ਇਹ ਮਾੜੇ ਹੱਥ ਕੰਡੇ ਨੇ।
ਹੂੰ
ਦੇਖੋ, ਲੋਕਤੰਤਰ 'ਚ ਤੁਸੀਂ ਇਹੋ ਜਿਹੀ ਹਰਕਤਾਂ ਕਰੋਗੇ, ਤੁਹਾਡੇ ਦੇ ਬੱਚੇ ਕੀ ਯਕੀਨ ਕਰਨਗੇ? ਸਾਡਾ ਭਵਿੱਖ ਜੇ ਤੁਸੀਂ ਲੋਕ ਸਾਡੇ ਬੱਚਿਆਂ ਦਾ ਵੀ ਇਹ ਯਾਰ ਮੁੱਖ ਮੰਤਰੀ ਆ, ਸਰਕਾਰ ਹੈ, ਏਡੀ ਆ ਮਤਲਬ ਕੁਝ ਹੀ ਹਰਕਤਾਂ, ਕੁਝ ਹੀ ਹਰਕਤਾਂ, ਬੜਾ ਦੁੱਖ ਹੁੰਦਾ ਹੈ ਕਿ ਇਹ ਲੋਕ ਕਿਸ ਤਰ੍ਹਾਂ ਡਿਜ਼ਰਵ ਨਹੀਂ ਕਰਦੇ ਜਿਸ ਪੋਜੀਸ਼ਨਾਂ ਤੇ ਬਹਿ ਗਏ ਨੇ। ਤੁਸੀਂ ਯਾਰ ਪ੍ਰਚਾਰ ਕਰੋ, ਆਪਣੇ ਕੰਮ ਦੱਸੋ, ਕੰਮਾਂ ਦੇ ਆਧਾਰ ਤੇ ਲੋਕ ਤੁਹਾਨੂੰ ਵੋਟ ਪਾਉਣ। ਆਹ ਕਿਹੜਾ ਤਰੀਕਾ ਕਿ ਸਾਡੀਆਂ ਤੁਸੀਂ ਫੇਕ ਆਵਾਜ਼ਾਂ ਬਣਾ ਬਣਾ ਕੇ ਕਿ ਅਸੀਂ ਠੀਕ ਨਹੀਂ ਗੇ ਜੀ, ਅਸੀਂ ਬਿਮਾਰ ਹਾਂ ਜੀ। ਦੱਸੋ, ਆਹ ਕੋਈ ਗੱਲ ਹੈ ਕਰਨ ਵਾਲੀ ਕਿ ਪਾਰਟੀ ਠੀਕ ਨਹੀਂ ਗੀ? ਸੋ ਇਹਦਾ ਫੇਲੀਅਰ ਹੈ, ਇਹਦਾ ਜਵਾਬ ਲੋਕ ਦੇਣਗੇ ਅੱਜ ਵੋਟਾਂ ਦੇ ਰੂਪ 'ਚ।
ਸਰ, ਗਰਮੀ ਬਹੁਤ ਜ਼ਿਆਦਾ ਹੈ, ਲੋਕਾਂ ਹਰ ਵਾਰੀ ਕੋਸ਼ਿਸ਼ ਰਹਿੰਦੀ ਕਿ ਵੱਧ ਤੋਂ ਵੱਧ ਪਰਸੈਂਟ ਨਾਲ ਵੋਟ ਹੋਏ, ਪਰ ਅੱਜ ਗਰਮੀ ਬਹੁਤ ਜ਼ਿਆਦਾ, ਲੋਕ ਵੋਟਾਂ
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਅੱਜ?
ਮੇਰੀ ਵੋਟਰਾਂ ਨੂੰ ਅਪੀਲ ਹੈ, ਵੇਖੋ 5 ਸਾਲ ਲਈ ਸਰਕਾਰ ਚੁਣਨੀ ਹੈ ਤੁਸੀਂ, ਬਾਅਦ ਚ ਬਹਿ ਕੇ ਅਸੀਂ ਬਹੁਤ ਗੱਲਾਂ ਕਰਦੇ ਹਾਂ ਕਿ ਜਿਹੜੇ ਨਹੀਂ ਵੋਟ ਪਾਉਂਦੇ ਵੀ ਇਦਾਂ ਨਹੀਂ ਹੋਇਆ, ਇਦਾਂ ਨਹੀਂ ਹੋਇਆ। ਮੇਰੇ ਆਪ ਜੀ ਨੂੰ ਬੇਨਤੀ ਹੈ, ਆਪ ਜ਼ਰੂਰ ਵੋਟ ਦਾ ਅਧਿਕਾਰ ਇਸਤੇਮਾਲ ਕਰੋ। ਅੱਜ ਵੇਖੋ, ਅੱਜ ਦਾ ਦਿਨ ਹੀ ਤੁਹਾਡਾ ਬੱਚਿਆਂ ਦਾ ਭਵਿੱਖ ਤੈਅ ਹੋਣਾ, 5 ਸਾਲ ਲਈ ਕਿੰਨੇ ਕਿੰਨੇ ਵਾਗਡੋਰ ਸਾਂਭਣੀ ਹੈ। ਤੇ ਜੇ ਆਪਾਂ ਇੱਦਾਂ ਬੈਠੇ ਰਵਾਂਗੇ, ਵੋਟ ਪਾਉਣ ਨਹੀਂ ਜਾਵਾਂਗੇ, ਇਹ ਗਲਤ ਗੱਲ ਹੈ। ਸੋ ਅੱਜ ਦੇਸ਼ ਦੀ ਸਰਕਾਰ ਚੁਣਨੀ ਹੈ। ਕਈ ਵਾਰ ਲੋਕਲ ਮੁੱਦਿਆਂ ਨੂੰ ਲੈ ਕੇ ਲੋਕ ਵੋਟ ਨਹੀਂ ਪਾਉਂਦੇ। ਜਿਹੜਾ ਜਿਹੜਾ ਨਹੀਂ ਕੰਮ ਕਰਦਾ ਉਹਦੇ ਅਗੇਂਸਟ ਵੋਟ ਕਰੋ। ਗੱਲ ਤੇ ਸਿੱਧੀ ਜਿਹੀ ਹੈ। ਤੁਸੀਂ ਲੋਕ ਲੋਕ ਆਪਣਾ ਅਧਿਕਾਰ ਵਰਤੋ, ਸੰਵਿਧਾਨ ਨੇ ਬਹੁਤ ਸੋਹਣਾ ਅਧਿਕਾਰ ਦਿੱਤਾ ਤੁਹਾਨੂੰ, ਜੇ ਅੱਜ ਵਰਤੋਗੇ ਤੇ ਇਹਦਾ ਲਾਭਵੰਦ ਤੁਹਾਡੇ ਆਉਣ ਵਾਲੀਆਂ ਪਰਿਵਾਰਾਂ ਨੂੰ ਹੋਊਗਾ, ਸਹੀ ਹੋਊਗਾ।
ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਦੇਖਦੇ ਆ? ਕਿਹਾ ਗਿਆ ਸੀ ਕਿ ਗਰਮੀ ਤੋਂ ਬਚਣ ਵਾਸਤੇ ਹਰ ਉਪਦਾ ਕੀਤੀ ਹੋਈ ਹੈ ਤੇ ਨਾਲ ਦੇ ਨਾਲ ਪਾਣੀ ਦੀ ਵੀ ਖਾਸ ਲਗਾਈ, ਪਰ ਇੱਥੇ ਕੁਝ ਖਾਸ ਨਜ਼ਰ ਨਹੀਂ ਆ ਰਿਹਾ।
ਪਾਣੀ ਦੀਆਂ ਛਬੀਲਾਂ ਵੀ ਲਾਈਆਂ ਪਰ ਕੋਈ ਨਜ਼ਰ ਨਹੀਂ ਆ ਰਿਹਾ।
ਦੇਖੋ, ਪਾਣੀ ਦੀ ਛਬੀਲਾਂ ਬਿਲਕੁਲ ਇਹਨਾਂ ਨੇ ਕਿਹਾ ਅਸੀਂ ਲਾਈਆਂ, ਪਰ ਪ੍ਰਾਈਵੇਟ ਤੌਰ ਤੇ ਮੇਰਾ ਖਿਆਲ ਸਾਰਿਆਂ ਨੇ ਆਪਣੇ ਆਪਣੇ ਉਮੀਦਵਾਰਾਂ ਨੇ ਲਾਈਆਂ ਨੇ, ਇਹ ਲੱਗਣੀਆਂ ਚਾਹੀਦੀਆਂ ਸੀ ਵੈਸੇ। ਪਰ ਮੈਂ ਸਭਨਾਂ ਲਈ ਅਰਦਾਸ ਕਰਦਾ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਅੱਜ ਚੋਣ ਪ੍ਰਕਿਰਿਆ ਨੂੰ ਕੰਪਲੀਟ ਕਰ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨੇ ਪਰਸੈਂਟ ਵੋਟ ਪਏਗੀ ਅੱਜ?
ਮੈਨੂੰ ਅਰਦਾਸ, ਮੇਰੇ ਖਿਆਲ ਨਾਲ ਜੇ ਲੋਕ ਪੂਰਾ ਉਤਸ਼ਾਹ ਨਾਲ ਗਾਉਣ ਤੇ 65 ਤੋਂ 65% ਵੋਟ ਪੈ ਸਕਦੀ
ਔਜਲਾ ਸਾਹਿਬ ਲਗਾਤਾਰ ਦੋ ਵਾਰ ਜਿੱਤ ਦਰਜ ਕੀਤੀ ਆ, ਤੀਸਰੀ ਵਾਰ ਹੈਟ੍ਰਿਕ ਨੂੰ ਕਿਵੇਂ ਦੇਖਦੇ ਹੋ?
ਤੇ ਬਿਲਕੁਲ ਤੀਜੀ ਵਾਰ ਹੈਟ੍ਰਿਕ। ਲੋਕ ਮੇਰੇ ਜੋ ਮੈਂ ਲੋਕਾਂ 'ਚ ਵਿਸ਼ਵਾਸ ਵੇਖਿਆ, ਅੱਜ ਹਰਿਮੰਦਰ ਸਾਹਿਬ ਗਏ ਆ, ਸ਼ਹੀਦਾਂ ਸਾਹਿਬ ਗਏ, ਤੀਸਰੀ ਵਾਰ ਹੈਟ੍ਰਿਕ ਜ਼ਰੂਰ ਲੱਗੂ।
ਨੌਜਵਾਨ ਜਿਹੜੇ ਨਵੇਂ
ਨਤਮਸਤਕ ਹੋਏ ਗੁਰੂ ਘਰ ਦੇ ਵਿੱਚ?
ਬਿਲਕੁਲ।
ਵੋਟਰ ਨੇ ਔਜਲਾ ਸਾਹਿਬ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਕਈ ਵੋਟਰ ਜਿਹੜੇ ਡਰ ਕੇ ਨਹੀਂ ਵਿਚਾਰੇ, ਨਵੇਂ ਜਿਹੜੇ ਵੋਟਰ ਨੇ ਉਹ ਨਿਕਲਦੇ ਨੇ, ਉਹਨਾਂ ਨੂੰ ਕੀ?
ਨਹੀਂ, ਡਰਨਾ ਹੀ ਨਹੀਂ ਗਾ, ਡਰਨਾ ਕਿਹੜੀ ਗੱਲ ਦਾ? ਮਸ਼ੀਨ ਤੇ ਵੋਟ ਪਾ ਕੇ ਉਹ ਸਗੋਂ ਨਵੇਂ ਬਣੇ ਜੇ, ਆਪਣੇ ਮਨ ਦੀ ਸਰਕਾਰ ਚੁਣੋ, ਵਧੀਆ ਗੱਲ ਹੈ, ਲੋਕਤੰਤਰ ਹੈ, ਲੋਕਤੰਤਰ ਦਾ ਹਿੱਸਾ ਬਣੇ ਜੇ ਤੁਸੀਂ।
ਬਿਲਕੁਲ ਜੀ। ਸੋ ਇਹ ਸਨ Gurjeet Singh Aujla, ਜਿਨ੍ਹਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਵੱਲੋਂ ਅੱਜ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਔਰ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਇਹ ਕੀਤੀ ਜਾ ਰਹੀ ਹੈ ਕਿ ਉਹ ਵੱਧ ਚੜ੍ਹ ਕੇ ਵੋਟਾਂ ਪਾਉਣ ਅਤੇ ਖਾਸ ਤੌਰ ਤੇ ਜੇਕਰ ਆਪਣਾ ਪਸੰਦੀਦਾਰ ਉਮੀਦਵਾਰ ਨੂੰ ਅਗਰ ਵੋਟ ਕਰਨੀ ਹੈ ਤਾਂ ਉਹ ਜ਼ਰੂਰ ਨਿਕਲਣ। ਹਾਲਾਂਕਿ ਇਹ ਗੰਦੇ ਨਾਲੇ ਤੋਂ ਅੰਮ੍ਰਿਤਸਰ ਦੀ ਚੱਲੀ ਹੋਈ ਰਾਜਨੀਤੀ ਜਿਹੜੀ ਹੈ ਹੁਣ ਫਿਰ ਦੁਬਾਰਾ ਤੋਂ ਗੰਦੇ ਨਾਲੇ ਤੇ ਹੀ ਆ ਕੇ ਰੁਕੀ ਹੋਈ, ਕਿਉਂਕਿ ਜਿਸ ਜਗ੍ਹਾ ਤੇ Gurjeet Singh Aujla ਵੋਟ ਕਾਸਟ ਕਰਨ ਵਾਸਤੇ ਪਹੁੰਚੇ ਨੇ ਉਹ ਬਿਲਕੁਲ ਗੰਦੇ ਨਾਲੇ ਦੇ ਉੱਤੇ ਹੀ ਮੌਜੂਦ ਹੈ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਇਹ ਇਸ ਨੂੰ ਲੈ ਕੇ ਹੁਣ ਕਿੰਨੀ ਕੁ ਸਿਆਸਤ ਜਿਹੜੀ ਹੈ ਉਹ ਗਰਮ ਹੁੰਦੀ ਹੋਈ ਇੱਕ ਵਾਰ ਫਿਰ ਤੋਂ ਜਿਹੜੀ ਹੈ ਉਹ ਨਜ਼ਰ ਆਏਗੀ। ਲੇਕਿਨ ਕਿਤੇ ਨਾ ਕਿਤੇ ਵੱਧ ਚੜ੍ਹ ਕੇ ਜਿਹੜੀ ਹੈ ਲੋਕ ਜਿਹੜਾ ਨੇ ਉਹ ਵੋਟਾਂ ਪਾਉਣ ਵਾਸਤੇ ਬਾਹਰ ਨਿਕਲ ਰਹੇ ਨੇ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ Gurjeet Singh Aujla ਦਾ ਇਹ ਵੀ ਕਹਿਣਾ ਕਿ ਸਾਨੂੰ ਵੱਧ ਚੜ੍ਹ ਕੇ ਆਪਣੇ ਜਿਹੜਾ ਜੇਕਰ ਕਿਸੇ ਵਿਅਕਤੀ ਨੂੰ ਨਹੀਂ ਪਸੰਦ ਕਰਦੇ ਉਸ ਖਿਲਾਫ ਜਿਹੜੀ ਆ ਵੋਟ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਦੇਖਣਾ ਹੋਏਗਾ ਕਿ ਲਾਸਟ ਸਮੇਂ ਤੱਕ ਕਿੰਨੀ ਪਰਸੈਂਟੇਜ ਜਿਹੜੀ ਵੋਟ ਪੈਂਦੀ ਹੈ ਔਰ ਖਾਸ ਤੌਰ ਤੇ ਨੌਜਵਾਨ ਕਿੰਨੇ ਕੁ ਵੱਧ ਵੱਧ ਚੜ੍ਹ ਕੇ ਆਪਣਾ ਇਸ ਵੋਟਾਂ ਦੇ ਵਿੱਚ ਜਿਹੜਾ ਹਿੱਸਾ ਲੈਂਦੇ ਹੋਏ ਨਜ਼ਰ ਆਉਣਗੇ, ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਹੈ ਉੱਦਾਂ ਉੱਦਾਂ ਹੀ ਹੁਣ ਚੋਣ ਅਖਾੜਾ ਵੀ ਭਖਦਾ ਹੋਇਆ ਔਰ ਖਾਸ ਤੌਰ ਤੇ ਵੋਟਾਂ ਦੇ ਜਿਹੜੀ ਹੈ ਉਹ ਕਾਸਟਿੰਗ ਦਾ ਸਿਲਸਿਲਾ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਕੈਮਰਾਮੈਨ ਵੰਸ਼ਦਰਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।